ਇਹ ਸੱਪ ਹੈ।
ਹਾਂ ਹੋਰ ਕੀ?
ਸੱਪ ਹੈ ਬੜਾ ਤੂੰ ਤਾਂ ਕਹਿੰਦਾ ਨਿਉਲਾ ਵਾ।
ਨਹੀਂ ਵਾਲਾ ਮੈਂ ਤੈਨੂੰ ਕਿੱਥੇ ਗਿਆ ਹੈਗਾ ਆ ਫੜ ਬੈਟਰੀ
ਫਿਰ ਇਹਨੂੰ ਕਿਵੇਂ ਕੱਢੇਗਾ ਹੁਣ?
ਸੱਪ ਗਿਆ।
ਹਾਂਜੀ ਤੁਸੀਂ ਗਾਇਆ ਪਾਈ ਜਾਇਓ
ਕੋਈ ਨਹੀਂ ਐ ਨਹੀਂ ਕੁਝ ਕਹਿੰਦਾ।
ਉਹ ਆਇਆ ਬਣੇ ਜਾਣੇ ਮੈਨੂੰ ਤਾਂ ਡਰ ਲੱਗਦਾ ਗਾ।
ਪੂਰਾ ਮਾਰ ਬੈਟਰੀ
ਇਹਨੂੰ ਪਾਵੇਂਗਾ ਕਾਹ ਚ?
ਝੋਲੀ ਚ।
ਲੈ ਕਹਿੰਦਾ ਝੋਲੀ ਚ।
ਗਾਹਾਂ ਗਾਹਾਂ ਜਾਈ ਜਾ ਰਿਹਾ।
ਉਹਦਾ ਗਾਹਾਂ ਗਾਹਾਂ ਜਾਈ ਜਾਂਦਾ।
ਛੱਡ ਥੋੜੀ ਆ
ਸਾਹਿਬ ਤੂੰ ਬੈਟਰੀ ਪਰਾਂ ਕਰ। ਸਾਹਿਬ ਬੈਟਰੀ ਪਰਾਂ ਕਰ ਦੀਂਦਾ ਨਹੀਂ ਹੈਗਾ।
ਇੱਕ ਪੜਾ ਰਾਈਟ ਆਉ ਜੇ ਲਾ ਤੂੰ।
ਨਹੀਂ ਹੈਗਾ।
ਇਹਦਾ ਬਹੁਤ ਮਾੜਾ ਕੰਮ ਆ ਭਾਈ।
ਉਹ ਥੀ।
ਕਿੱਥੇ ਹੈਗਾ
ਉਹ ਤੀ।
ਇਹਦਾ ਇੱਥੇ ਜੇ ਤੂੰ ਇੱਕ ਲਾਈਟ ਹੋਰ ਲਮਕਾ।
ਕਿ ਕੁਝ ਹੋਰ ਹੈ ਇਹ
ਤੂੰ ਤਾਂ ਹੱਥ ਮਾਰਦੇ ਰਹਿਣਾ ਤੰਗਲੀ ਨਾਲ ਹੱਥ ਮਾਰਿਆ ਕਰਨਾ ਹੱਥ ਨਾਲ ਮਾਰਿਆ ਕਰ। ਬਾਹਲਾ ਕਨੀ ਨਿਉਲਾਗਾ
ਨਿਉਲਾ ਤਾਂ ਉਧਰ ਫਿਰਦਾ ਤੀ
ਉਹ ਨਿਉਲਾ ਦਾ ਹੋਰ ਤੇ ਬੜਿਆ ਪਿਆ
ਹੁਣ ਇਹ ਤਾਂ ਥੱਲੀ ਥੱਲੇ ਜਾਈ ਜਾਊ। ਜਾਂ ਤਾਂ ਇੱਥੇ ਕੁਛ ਲੱਗ ਗਿਆ ਜਾਵੇ ਕਾਸੇ ਕਾਸੇ ਪਾਈ ਇਹ।
ਧੂੜ ਉੱਠ ਖੜੀ।
ਐਂ ਕਰ ਇੱਥੇ ਉਹ ਧਰ ਦੇ ਬੋਰੀ ਧਰ ਦੇ। ਬੋਰੀ ਚ ਵੜ ਜੂ।
ਲੈ ਲੈ ਬੈਟਰੀ ਉਰੇ ਮਾਰੀ ਉਰੇ ਮਾਰੀ।
ਉਰੇ।
ਇੱਥੇ ਨਹੀਂ ਹੈਗਾ ਉਰਾਂ ਗਾ
ਹੈਗਾ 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 ਤੂੜੀ ਜੀ ਚ ਹਾਂ।
ਆ ਬੈਠਾ ਫਿਰਦਾ।
ਆ ਗਿਆ ਖੜ ਜਾ ਪਰਾਂ ਹੋ ਜਾ ਪਰਾਂ ਹੋ ਜਾ ਪਰਾਂ ਹੋ ਜਾ।
ਉਹ ਉਰਲੇ ਪਾਸੇ ਆ ਉਰਲੇ ਪਾਸੇ ਆ
ਭਗਾ ਕੇ ਨਾ ਮਾਰੇ ਉੱਤੇ ਆਊ ਸਾਡੇ।
ਭਗਾ ਕੇ ਨਾ ਮਾਰੀ। ਆਈ ਮੰਮੀ।
ਫੇਰ ਵੜੂ ਹੈ ਤੂੜੀ ਚ ਦਾ
ਖੜ ਜਾ। ਕਿਤੇ ਇਹਦੇ ਵਿੱਚ ਹੀ ਨਾ ਹੋਵੇ। ਪੰਡ ਜੀ ਚ।
ਵਿੱਚ ਆ ਵਿੱਚ ਆ ਵਿੱਚ ਆ
ਵਿੱਚ ਹੈਗਾ।
ਨਿਗਾਹ ਰੱਖੀ ਨਿਗਾਹ ਰੱਖੀ ਪਰਾਂ ਨਾ ਉਧਰੋਂ ਗੇਟ ਲਾਇਆ।
ਆ ਬੋਰੇ ਬੋਰੇ ਬਾਹਰ ਕਰਨਾ ਕੁਛ ਨਹੀਂ
ਉਧਰੋਂ ਗੇਟ ਲਾ ਕੇ ਆ।
ਅੱਗੇ ਆਉਣ ਦੋ ਹੋਰ ਅੱਗੇ ਆਉਣ ਦੋ।
ਮੈਂ ਤਾਂ ਕਹਿੰਦਾ ਬਾਹਰ ਹੀ ਲੈ ਜਾ ਬਾਹਰ ਹੀ ਨਿਕਲ ਜੂਗਾ ਪਰਾਂ
ਮਾਰ ਹੀ ਦਿਓ ਪਰਾਂ।
ਬਾਹਰ
ਮਾਰਦੇ ਨਹੀਂ।
ਮਾਰ ਦਿਓ ਪਰਾਂ।
ਨਾ ਮਾਰਿਓ ਨਾ ਮਾਰਿਓ ਨਾ।
ਹੋ ਤੀਗਾ।
ਤੂੰ ਤਾਂ ਮੇਰਾ ਕਿੱਧਰੇ ਨੂੰ? ਬਾਹਰ ਹੀ ਲੈ ਜਾ ਬਾਹਰ ਹੀ ਲੈ ਜਾ ਲੈ ਜਾ ਲੈ ਜਾ ਲੈ ਜਾ। ਲੈ ਜਾ। ਇੱਥੇ ਬਾਹਰੇ ਲੰਘ ਜੂ ਆਪੇ। ਓਏ ਬੱਗੇ ਤੂੰ ਮੰਜੇ ਤੇ ਹੀ ਬੈਠਾ ਰਹੀ ਥੱਲੇ ਨਾ ਉਤਰੀ।
ਉਹ ਗਿਰ ਗਿਆ
ਉੱਪਰੇ ਚੜ ਜਾ।
ਵਿੱਚ ਵੀ ਆਗਾ।
ਵਿੱਚੇ ਹੈ।
ਇੱਧਰ ਤੇਰੇ ਸਾਹਮਣੇ ਆ।
ਉਧਰੋਂ ਬਣੋ ਆਹੋ ਮੇਰੇ ਸਾਹਮਣੇ ਆ।
ਇੱਧਰ ਕਰ ਲੈ ਕਰ ਅੰਦਰ ਨਾ ਆ ਜਾਵੇ ਦੁਬਾਰਾ
ਆ ਫਿਰ ਤਾਂ ਫਿਰ ਤਾਂ।
ਆਊ
ਉਹ ਵੀਡੀਓ ਬਣਾਉ
ਆਊ ਆਊ ਮੈਨੂੰ ਡਰ ਲੱਗਦਾ ਇਹ ਤੋਂ।
ਲੈ ਆ ਆ ਅੰਦਰ ਚੱਲ ਜਾ ਬਣਾ ਲਾ ਬਣਾ ਲਾ
ਲਿਆ ਉਰੇ ਮੋਬਾਈਲ ਮੋਬਾਈਲ ਲਿਆ ਛੇਤੀ ਛੇਤੀ ਲਿਆ ਉਰੇ।
ਇਹ ਨਹੀਂ ਦੂਜਾ ਹੈਗਾ।
ਬਣਾ ਲਾ
ਬਿਨਾ ਜ਼ਹਿਰ ਵਾਲਾ
ਖੱਡ ਚ ਨਾ ਵੜ ਜੀ ਖੱਡ ਚ ਵੜ ਜੂ ਕਿਸੇ ਚ ਫੜ ਲਓ ਤਾਂ।
ਖੱਚ ਬਣੂਗਾ
ਛੋਟੀ ਮਾਰੋ ਮਾੜੀ ਜੀ।
ਆ ਫੜ ਮੋਬਾਈਲ।
ਗਾਹਾਂ ਸੂਏ ਕਨੀ ਲੰਘਾ ਦੇਗਾ।
ਆਪੀ ਨਾ ਜੀ ਫੜ।
ਸੂਏ ਕਨੀ ਲੰਘਾ ਦੇ ਸੂਏ ਕਨੀ।
ਨੰਗਾਉਣਾ ਨੰਗਾ ਬੈਟਰੀ ਤੇ ਭਜਾ ਲਾ ਬੈਟਰੀ ਨਹੀਂ ਪਾਈਪ ਲਿਆ।
ਕਿਵੇਂ ਪਾਵੇਂਗਾ?
ਪਾਈਪ ਹੈਗਾ ਕਿੱਥੇ ਹੋਈ ਪਾਈਪ? ਹਾਂਜੀ ਆਪਾਂ ਨੇ ਇੱਕ ਆਹ ਪਾਈਪ ਲੈ ਲੈਣਾ ਹੈਗਾ। ਆਹ ਦੇਖੋ ਆਹ ਪਾਈਪ ਇੱਕ ਹੈਗਾ 5-6 ਫੁੱਟ ਦਾ 7-8 ਫੁੱਟ ਦਾ ਹੈਗਾ। ਇਹਦਾ ਆਪਾਂ ਨੇ ਇੱਕ ਸਾਈਡ ਬੰਦ ਕਰ ਦੇਣੀ ਆ। ਆਪਾਂ ਨੇ ਕੱਪੜਾ ਚੱਕਿਆ ਇੱਕ ਸਾਈਡ ਇਹਦੀ ਬੰਦ ਕਰਤੀ। ਆਪਾਂ ਨੇ ਇੱਧਰਲੀ ਸਾਈਡ ਬੰਦ ਕਰਤੀ ਉੱਧਰਲਾ ਸਾਈਡ ਖੁੱਲ੍ਹਾ ਹੈਗਾ। ਹੁਣ ਉੱਥੇ ਜਾ ਵੜਿਆ ਸੱਪ ਉੱਥੇ ਬੈਠ ਗਿਆ। ਤੇ ਆਪਾਂ ਨੇ ਪਾਈਪ ਉਰੇ ਲਾ ਦੇਣਾ ਹੈਗਾ ਇਹ। ਆਹ ਦੇਖੋ। ਆਹ ਲੱਗ ਗਿਆ ਉਰੇ ਪਾਈਪ। ਹੁਣ ਆਪਾਂ ਜਾ ਕੇ ਉਹਨੂੰ ਉਧਰੋਂ ਭਜਾ ਦਿੰਨੇ ਹੈਗੇ। ਦੇਖਿਓ ਹੁਣ ਆਪਾਂ ਉਧਰ ਭਜਾ ਦਾਂਗੇ। ਇਹਨਾਂ ਬਣਾ ਕਰ ਪੁੱਤ
ਕਿਉਂ? ਫੋਨ ਤੇ ਡੰਗ ਮਾਰੂ।
ਇਹ ਹਿਲਦੀ ਨਹੀਂ ਇਹਦੀ ਚੂਹੇ ਖਾਣ ਸੱਪ ਆ ਚੂਹੇ ਖਾਣ
ਹੂੰ ਦੂਜਾ
ਤੇਜ਼ ਬਹੁਤ ਹੁੰਦੇ ਨੇ।
ਪਰਛਾਵਾਂ ਪਾਈ ਜਾਵੇ ਛਾਂ ਜੀ ਉਧਰੇ ਮੁੜ ਗਿਆ। ਵੜ ਗਿਆ ਪੈਪ ਚ?
ਜਿਹੜੀ ਦਾ ਕੰਮ ਸਖਤ ਹੋ ਗਿਆ
ਜਾ ਵੜਿਆ ਪਾਇਪ 'ਚ ਜਾ ਵੜਿਆ।
ਇਧਰੋਂ ਤਾਂ ਬੰਦ ਹੈ ਪੈਪ।
ਇੱਧਰ ਤਾਂ ਬੰਦ ਆ। ਹੌਲੀ ਰੱਖ, ਹੌਲੀ ਰੱਖ। ਹੌਲੀ ਰੱਖ ਮੋਟਰਸਾਈਕਲ ਮੋਟਰਸਾਈਕਲ ਹੌਲੀ ਰੱਖ। ਕੁਝ ਨਹੀਂ ਕਹਿੰਦਾ, ਮੋਟਰਸਾਈਕਲ ਹੌਲੀ ਰੱਖ। ਚੱਲ ਚੱਲ ਜਾਣ ਦੇ ਇਹਨਾਂ ਨੂੰ। ਉਹ ਕਹਾਂ ਕਹਾਂ ਛੱਡ ਕੇ ਆਵਾਂਗਾ ਆਪਾਂ ਇਹਨੂੰ। ਉਹ ਕਹਾਂ ਪੁਲ ਕੋਲੇ ਫਿਰੀ ਜਾਊਗਾ ਵਿਚਾਰਾ ਉਧਰ ਚੂਹੇ ਖਾਂਦਾ, ਆਪਾਂ ਨੇ ਕਾਹਨੂੰ ਮਾਰਨਾ। ਹਾਂਜੀ, ਆ ਦੇਖੋ ਆਪਾਂ ਸੱਪ ਫੜ ਕੇ ਲਿਆਂਦਾ, ਨੀਰੇ ਦੇ ਵਿੱਚ ਵੜ ਕੇ ਬੈਠ ਗਿਆ ਤੇ ਹੁਣ ਸਰਦੀ ਆ ਗਈ, ਸਰਦੀ 'ਚ ਨੀਰੇ 'ਚ ਵੜ ਕੇ ਬੈਠ ਜਾਂਦੇ ਨੇ, ਥੱਲੇ ਨਿਕਲ ਨਹੀਂ ਰਿਹਾ। ਦੇਖੋ ਇਹ ਆ ਜਮੀ ਟੇਢਾ ਕਰਤਾ, ਦੇਖੋ ਨਿਕਲ ਨਹੀਂ ਰਿਹਾ, ਵਿੱਚ ਵੜ ਕੇ ਬੈਠ ਗਿਆ ਇਹਦੇ। ਦੇਖਿਓ ਮੈਂ ਹਲੇ ਆਉਣਾ ਇਹਦੇ, ਆਹ ਦੇਖੋ ਹਲੇ ਤੋਂ ਨਿਕਲ ਨਹੀਂ ਰਿਹਾ ਇਹਦੇ। ਨਿਕਲਿਆ ਆ?
ਨਾ।
ਇੱਧਰ ਮਾਰੋ ਹੁਣ। ਦੇਖੋ ਪਾਈਪ ਦੇ ਵਿੱਚ ਸਿਰ ਜਮਾ ਕੇ ਬੈਠ ਗਿਆ, ਉਹ ਭੱਜ ਗਿਆ। ਦੇਖ ਦੇਖੋ ਕਿੱਡਾ ਵੱਡਾ ਸੱਪ ਕੱਢਿਆ ਹੈਗਾ। ਇਹ ਨੀਰੇ ਦੇ ਵਿੱਚ ਵੜ ਕੇ ਬੈਠ ਜਾਂਦੇ ਨੇ ਅੱਜ ਕੱਲ੍ਹ ਆ ਕੇ, ਜਦੋਂ ਸਰਦੀ ਆ ਜਾਂਦੀ ਆ। ਦੇਖੋ ਉਹ ਭੱਜ ਗਿਆ, ਹੋ ਜਾਂਦਾ। ਦੇਖੋ ਕਿੱਡਾ। ਪਰਾਂ ਹੋ ਜਾ, ਪਰਾਂ ਹੋ ਜਾ। ਮਗਰ ਮੁੜ ਹੈਗਾ ਇਹ ਵਿਚਾਰਾ ਚੂਹੇ ਖਾਣਾ ਹੀ, ਆਪਾਂ ਨੇ ਮਾਰਿਆ ਨਹੀਂ ਵੀ ਚੱਲ ਕਾਹਨੂੰ ਮਾਰਨਾ ਗਾ ਵਿਚਾਰਾ। ਹਾਂ ਹਾਂ
ਤੇ ਉੱਤੇ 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 ਜਾੜੋ ਇਹਨੂੰ, ਉੱਤੇ ਜਾੜੋ।
ਚੱਲ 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 ਚੱਲ।
ਓਏ।
ਮੁੜਿਆ ਆ।
ਓਏ।
ਜਾ ਚੜਿਆ ਨਾ ਉੱਤੇ। ਲਵੇ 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 ਹੋ ਕੇ, ਲਵੇ ਹੋ ਕੇ ਬਸ ਇਹਨਾਂ ਬਣਾ ਲਵੇ ਹੋ।
ਕੋਈ
ਹਾਂਜੀ, ਮੈਂ ਸੱਪ ਫੜ ਕੇ ਉਧਰ ਛੱਡਿਆ, ਆਪਣਾ ਖਤਾਨਾ ਚ ਜਾ ਵੜਿਆ, ਉਧਰ ਦੂਰ ਛੱਡਿਆ, ਘਰ ਤੋਂ 2-3 ਕਿਲੋਮੀਟਰ ਦੂਰ ਆਪਣਾ ਖੇਤਾਂ ਦੇ ਵਿੱਚ ਘਰ ਪਾਇਆ ਹੋਇਆ ਹੈਗਾ, ਕਿਉਂਕਿ ਹੁਣ ਸਰਦੀ ਸ਼ੁਰੂ ਹੋ ਗਈ, ਸਰਦੀ ਦੇ ਵਿੱਚੋਂ ਨੀਰੇ ਵਾਲੇ ਆ ਕੇ ਵੜ ਕੇ ਬੈਠ ਜਾਂਦੇ ਨੇਗੇ। ਹੁਣ ਇਹ ਇੱਕ ਜਾਨਵਰ ਆ, ਆਮ ਜਾਨਵਰਾਂ ਵਾਂਗੂ ਜਿਵੇਂ ਕੁੱਤੇ ਬਿੱਲੇ ਹੋ ਗਏ, ਇਹ ਵੀ ਇੱਕ ਜਾਨਵਰ ਆ। ਇਹਦੇ ਵਿੱਚ ਜ਼ਹਿਰ ਹੋਣ ਕਰਕੇ ਇਨਸਾਨ ਇਹ ਤੋਂ ਡਰਦਾ ਹੈਗਾ, ਕਿਉਂਕਿ ਜਦੋਂ ਡੰਗ ਮਾਰਦਾ, ਡੰਗ ਮਾਰਨ ਨਾਲ ਮਨੁੱਖ ਦੀ ਮੌਤ ਹੋ ਜਾਂਦੀ ਹੈਗੀ। ਸੋ ਆਪਾਂ ਨੂੰ ਮੱਥਾ ਟੇਕ ਨਹੀਂ ਸਕਦੇ ਹੁਣ, ਚਾਹੇ ਮੱਥਾ ਟੇਕ ਚਾਹੇ ਨਾ ਟੇਕ, ਇਹਨੇ ਹਰੇਕ ਦੇ ਡੰਗ ਮਾਰਨੇ ਮਾਰਨਾ, ਚਾਹੇ ਕੋਈ ਮੱਥਾ ਟੇਕਦਾ ਚਾਹੇ ਨਹੀਂ ਟੇਕਦਾ, ਆਪਣਾ ਮੱਥਾ ਟੇਕਣ ਦਾ ਕੋਈ ਮਤਲਬ ਨਹੀਂ ਮੰਨਦਾ, ਇਹ ਵੀ ਇੱਕ ਆਮ ਜਾਨਵਰ ਹੈਗਾ। ਹੁਣ ਮੰਨ ਲਓ ਕਈ ਲੋਕ ਇਹਨੂੰ ਬਾਬਾ ਕਹਿੰਦੇ ਨੇ, ਪਰ ਇਹ ਬਾਬਾ ਨਹੀਂ ਹੈਗਾ, ਇਹ ਵੀ ਇੱਕ ਆਮ ਜਾਨਵਰ ਹੈ, ਇਹਨੂੰ ਸੱਪ ਨਹੀਂ ਕਹਿੰਦੇ ਹੈਗੇ। ਇਹ ਜਿਹੜਾ ਸੱਪ ਹੁੰਦੇ ਨੇ ਕਿਸਾਨ ਦਾ ਮਿੱਤਰ ਸੱਪ ਆ ਗਿਆ, ਚੂਹੇ ਚਾਹੇ ਸਭ ਖਤਮ ਕਰ ਦਿੰਦਾ, ਆਪਾਂ ਨੂੰ ਮਾਰਨਾ ਨਹੀਂ ਚਾਹੀਦਾ ਹੈਗਾ।